ਜੀ ਮਰਾ ਮੇਹਰ ਚੰਦਰ ਜੀ ਕੀ ਪ੍ਰੋਬਲਮ ਹੈਗੀ ਇੱਥੇ ਜੀ ਰੋਲਾ ਦੇ ਕੇ ਇਹ ਮੈਂ ਲੱਗਾ ਈ ਦੇਗਾ ਨਾ ਚਿਹਰ ਮੂੰਹ ਪਾੜ ਜਾਣਾ ਜੀ ਮੇਰਾ ਔਰ ਇਹ ਮੁਸ਼ਕਲ ਨਾਲ ਬਚੇ ਆਂ ਕੀ ਕੀਤੇ ਮੈਂ ਜਾਂਦੇ ਜੀ ਇਹਨਾਂ ਦਾ ਤਾਂ ਠੀਕ ਕੀਤਾ ਜਾਵੇ ਹੋਰ ਕੀ ਆ ਜੀ 50 ਮੈਂ ਕਿਹਾ 10 15 ਵਾਰੀ ਤਾਂ ਮੈਂ ਹੀ ਦੇਖਿਆ ਰਿਪੇਅਰ ਹੁੰਦਾ ਇਹਨੂੰ ਆ ਫੇਰ ਉੱਦਾਂ ਦਾ ਉੱਦਾਂ ਹੀ ਬੈਠ ਜਾਂਦਾ ਆ ਰੋ ਜਾਣਾ ਸਾਡਾ ਰੋ ਸਰ ਕੀ ਨਾਮ ਜੀ ਆਪਣਾ ਮੇਰਾ ਨਾਮ ਕੁਸੀਬੇ ਜੀ ਸਾਰੇ ਸ਼ਹਿਰ ਵਾਲੇ ਜਾਣਦੇ ਆ ਤੁਸੀਂ ਕੁਲਦੀਪ ਰੇਡੀਓ ਇੱਕ ਪੱਤਰਕਾਰ ਹੋ ਥੈਂਕ ਯੂ ਬਹੁਤ ਉਸ ਦੇ ਨਾਲ ਨਾਲ ਇੱਕ ਸ਼ਹਿਰ ਵਾਸੀ ਹੋਣ ਦੇ ਨਾਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਸਿਰ ਮੈਂ ਤੇ ਹੈਰਾਨ ਆ ਕਿ ਪੰਜਾਬ ਦਾ ਉਦਯੋਗ ਮੰਤਰੀ ਜਿਹੜਾ ਆ ਉਹ ਵੀ ਸਾਡੇ ਹੁਚਾਰਪੁਰ ਤੋਂ ਸੀਗਾ ਤੇ ਸਾਡੇ ਦੇਸ਼ ਦਾ ਉਦਯੋਗ ਮੰਤਰੀ ਵੀ ਸਾਡੇ ਹੁਚਾਰਪੁਰ ਤੋਂ ਸੀਗਾ ਪਰ ਸਟਿਲ ਸਾਡੇ ਸ਼ਹਿਰ ਦਾ ਸਾਡੇ ਜ਼ਿਲ੍ਹੇ ਦਾ ਹਾਲ ਜਿਹੜਾ ਹੈਗਾ ਆ ਹਾਲ ਤੋਂ ਵੀ ਬਿੱਤਰ ਹੋਈ ਜਾ ਰਿਹਾ ਆ ਡੇ ਬਾਏ ਡੇ ਕੋਈ ਪਾਣੀ ਦੀ ਨਿਕਾਸੀ ਨਹੀਂ ਹੈਗੀ ਇੱਥੇ ਜਦੋਂ ਮੀਂਹ ਪੈਂਦਾ ਆ ਤੇ ਗੋਡੇ-ਗੋਡੇ ਪਾਣੀ ਮਤਲਬ ਕਿ ਖੜਾ ਹੋ ਜਾਂਦਾ ਆ ਪਰ ਹੁਣ ਸਟਿਲ ਦੇਖੋ ਆ ਕੋਈ ਮਗਰ ਮੇਰੇ ਚੈਂਪਰ ਦੇਖਦੇ ਪਏ ਆ ਇਹ ਕਿਸੇ ਵੇਲੇ ਵੀ ਕੋਈ ਵੱਡਾ ਜਿਹੜਾ ਆ ਇਨਸੀਡੈਂਟ ਜਿਹੜਾ ਆ ਹੋ ਸਕਦਾ ਆ ਪਰ ਇਹਦੇ ਬਾਰੇ ਕੋਈ ਰੋਝ ਦੀ ਹਰੀ ਹਜ਼ਾਰਾਂ ਲੋਕ ਇੱਥੋਂ ਲੰਘ ਕੇ ਜਾਂਦੇ ਆ ਪਰ ਕਿਸੇ ਦੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ ਕਿਸੇ ਵੇਲੇ ਵੀ ਮਤਲਬ ਕਿ ਕੁਝ ਨਾ ਕੁਝ ਹੋ ਸਕਦਾ ਆ ਭਾਵੇਂ ਲੇਡੀਜ਼ ਹੈਗੀਆਂ ਕੋਈ ਹੈਗਾ ਰਿਕਸ਼ਾ ਪਲਟ ਸਕਦਾ ਆ بارش ਚ ਪਾਣੀ ਇੰਨਾ ਇਕੱਠਾ ਹੋ ਜਾਂਦਾ ਆ ਬਾਕੀ ਮੇਰੇ ਇਹ ਗੁਹਾਰ ਲਗਣਾ ਜੀ ਤੁਹਾਡੇ ਚੈਨਲ ਤੇ ਰਾ ਮਾਧਿਅਮ ਰਹੀ ਕਿ ਇਹਨੂੰ ਵੱਤ ਤੋਂ ਵੱਧ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ ਸੋ ਡੈਡ ਕੀ ਲੋਕਾਂ ਨੂੰ ਰਾਹਤ ਮਿਲੇ ਅਰਜੁਨ ਸਿੰਘ ਕਿਹ ਜੀ ਕੋਟੋਲੀ ਬਾਜ਼ਾਰ ਕੀ ਪ੍ਰੋਬਲਮ ਹੈ ਜੀ ਇਹ ਸੀੜੀ ਦੇ ਘਾਟ ਤੱਕੜ ਉਕੜ ਗਿਆ ਹੈ ਤੇ ਇਹਨੂੰ ਫਿਕਰ ਹੋ ਨਹੀਂ ਤੇ ਇਸ ਤੇ ਲੋਡ ਦੇ ਡਿੱਗਣ ਦਾ ਬਹੁਤ ਖਤਰਾ ਹੈ ਵਰਸੇ ਬਹੁਤ ਜ਼ਿਆਦਾ ਐਕਸੀਡੈਂਟ ਐਕਸੀਡੈਂਟ ਦਾ ਖਤਰਾ ਹੈ ਖੱਡਾ ਜਿਆ ਪੜਾ ਹੋਇਆ ਇੱਕ ਜਿਹੜਾ ਕਿ ਕਤਵਾਲੀ ਦੇ ਬਾਜ਼ਾਰ ਤੋਂ ਜਦੋਂ ਆਪਾਂ ਘੈਂਡਾ ਕਰਨ ਨੂੰ ਜਾਂਦੇ ਆ ਕਿ ਜਿਹੜਾ ਗਟਰ ਹੈਗਾ ਆ ਉਹਦਾ ਜਿਹੜਾ ਉਹ ਜਿਹੜਾ ਆਪਣੇ ਟੱਕਣ ਹੈਗਾ ਸੀਵਰੇਜ ਦਾ ਮੈਨ ਹੌਲ ਦਾ ਕਾਫੀ ਉੱਪਰ ਹੈਗਾ ਰੱਖਿਆ ਹੋਇਆ ਮੇਰੇ ਧਿਆਨ ਚ ਆਇਆ ਸੀਗਾ ਮੈਂ ਕੱਲ ਵੀ ਉਹਦੀ ਵੀਡੀਓ ਮੈਨੂੰ ਕਿਸੇ ਨੇ ਭਾਈ ਮੈਂ ਉਧਰਲੇ ਅਧਿਕਾਰੀ ਜਿਹੜੇ ਸਾਡੇ ਐਸਓ ਸਾਹਿਬ ਉਹਨਾਂ ਨੂੰ ਕਹਿ ਦਿੱਤਾ ਕੱਲ ਸੰਡੇ ਹੈਗਾ ਸੰਡੇ ਵਾਲੇ ਦਿਨ ਕਿਉਂਕਿ ਵੈਸੇ ਆਮ ਦਿਨਾਂ ਦੇ ਵਿੱਚ ਕੰਮ ਕਰਨਾ ਬੜਾ ਔਖਾ ਕਿਉਂਕਿ ਬਾਜ਼ਾਰ ਦੇ ਵਿੱਚ ਕਾਫੀ ਆਵਾਜਾਈ ਹੁੰਦੀ ਆ ਔਰ ਕੱਲ ਸੰਡੇ ਵਾਲੇ ਦਿਨ ਉਹਦਾ ਜਿਹੜਾ ਗਟਰ ਦਾ ਹੱਲ ਕਰ ਦਿੱਤਾ ਜਾਵੇਗਾ ਸਪੈਸ਼ਲ ਠੇਕੇਦਾਰ ਨੂੰ ਕਹਿ ਵੀ ਦਿੱਤਾ ਔਰ ਉਹਨੇ ਜਾ ਕੇ ਮੌਕਾ ਵੀ ਦੇਖ ਲਿਆ ਕੱਲ ਉਹਦਾ ਸਾਰਾ ਹੀ ਹੱਲ ਹੋ ਜਾਏਗਾ